ਸਾਲ ਦੋ ਹਜ਼ਾਰ ਤੇਈ ਵਿੱਚ ਬਹੁਤ ਕੁਝ ਗਵਾਇਆ, ਜਿਹੜਾ ਸੋਚਿਆ ਵੀ ਨਹੀਂ ਸੀ ਕਦੇ ਸੁਪਨੇ ਵਿੱਚ। ਕਿਸਮਤ ਨੇ ਉਹ ਸਮਾਂ ਦਿਖਾਇਆ, ਬਹੁਤੇ ਆਪਣੇ ਦੂਰ ਹੋ ਗਏ ਤੇ ਬਹੁਤੇ ਬੇਗਾਨਿਆਂ ਨੇ ਵੀ ਆਪਣਾਪਣ ਦਿਖਾਇਆ। ਜਿਹੜੇ ਪਰਖਣੇ ਵੀ ਨਹੀਂ ਸੀ ਕਦੇ ਚਿਹਰੇ, ਸਮੇਂ ਨੇ ਉਹਨਾਂ ਤੋਂ ਵੀ ਪਰਦਾ ਉਠਾਇਆ। ਜੇਕਰ ਰਿਸ਼ਤਾ ਨਿਭਾਉਣਾ ਹੋਵੇ ਤਾਂ ਕੁਝ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਵੀ ਸਿੱਖੋ। ਹਰ ਬਹਿਸ ਵਿੱਚ ਜਿੱਤਣ ਦੀ ਕੋਸ਼ਿਸ਼ ਕਰਨ ਵਾਲੇ ਅਕਸਰ ਰਿਸ਼ਤੇ ਹਾਰ ਜਾਂਦੇ ਨੇ। ਆਪਣੇ ਪਾਪਾਂ ਤੋਂ ਬਚ ਕੇ ਕਿੱਥੇ ਜਾਵੇਂਗਾ? ਜੋ ਅੱਜ ਬੀਜੇਂਗਾ ਉਹੀ ਕੱਲ੍ਹ ਪਾਵੇਂਗਾ। ਯਾਦ ਰੱਖੀਂ, ਤੇਰਾ ਕੀਤਾ ਤੇਰੇ ਅੱਗੇ ਆਵੇਗਾ। ਜਦ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੈ, ਉਦੋਂ ਤੱਕ ਬੇਕਾਰ ਸਾਰੇ ਮੰਤਰ ਅਤੇ ਜਾਪ ਹਨ। ਮਨ ਵਿੱਚੋਂ ਮੈਲ, ਵਿਰੋਧਤਾ ਅਤੇ ਪਾਪਾਂ ਨੂੰ ਦੂਰ ਕਰਨ ਨਾਲ ਹੀ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਮੰਨਿਆ ਕਿਸਮਤ ਤੋਂ ਕਦੇ ਕੋਈ ਨਹੀਂ ਜਿੱਤ ਜਿੱਤਿਆ, ਪਰ ਚੰਗੀਆਂ ਨੀਤਾਂ ਦੇ ਫਲ ਤਾਂ ਰੱਬ ਜ਼ਰੂਰ ਦਿੰਦਾ ਹੈ। ਜੇ ਸਾਡੀਆਂ ਨੀਤਾਂ ਸਾਫ਼ ਨੇ ਤਾਂ ਰੱਬ ਦੀ ਕਿਰਪਾ ਨਾਲ ਹਰ ਜਿੱਤ ਨੂੰ ਜਿੱਤਿਆ ਜਾ ਸਕਦਾ ਹੈ। ਨੀਤਾਂ ਸਾਫ਼ ਨਾਲ ਹੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਤਾਂ ਹੀ ਹਰ ਚੀਜ਼ ਜਿੱਤੀ ਜਾ ਸਕਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਕਿਸੇ ਦੀਆਂ ਮਿੰਨਤਾਂ ਕਰਨ ਨਾਲ ਨਾ ਤਾਂ ਇੱਜ਼ਤ ਮਿਲਦੀ ਹੈ ਅਤੇ ਨਾ ਹੀ ਸਨਮਾਨ। ਆਪਣੀ ਅਣਖ ਨੂੰ ਜਿੰਦਾ ਰੱਖੋ, ਜੋ ਕਿਸਮਤ ਵਿੱਚ ਹੋਵੇਗਾ ਉਹ ਜ਼ਰੂਰ ਮਿਲੇਗਾ। ਭੋਲੇ ਇਨਸਾਨ ਨੂੰ ਕਦੇ ਧੋਖਾ ਨਾ ਦਿਓ, ਕਿਉਂਕਿ ਉਸ ਦਾ ਜਵਾਬ ਉੱਪਰ ਵਾਲਾ ਥੋੜ੍ਹੇ ਟੇਢੇ ਤਰੀਕੇ ਨਾਲ ਦਿੰਦਾ ਹੈ। ਸਾਨੂੰ ਭੋਲੇ ਇਨਸਾਨਾਂ ਨੂੰ ਕਦੇ ਵੀ ਧੋਖਾ ਨਹੀਂ ਦੇਣਾ ਚਾਹੀਦਾ, ਸਗੋਂ ਉਸ ਦੀ ਮਦਦ ਕਰਨੀ ਚਾਹੀਦੀ ਹੈ। ਭੋਲੇ ਇਨਸਾਨ ਤਾਂ ਪਰਮਾਤਮਾ ਦਾ ਹੀ ਰੂਪ ਹੁੰਦੇ ਨੇ। ਪਰਮਾਤਮਾ ਜੋ ਕੁਝ ਵੀ ਕਰਦਾ ਹੈ, ਉਸ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ, ਜੋ ਅਕਸਰ ਇਨਸਾਨ ਦੀ ਸਮਝ ਤੋਂ ਬਾਹਰ ਹੁੰਦਾ ਹੈ। ਦੁੱਖ ਸੁੱਖ ਤਾਂ ਦਾਤਿਆ ਤੇਰੀ ਕੁਦਰਤ ਦੇ ਅਸੂਲ ਨੇ, ਬਸ ਇੱਕੋ ਅਰਦਾਸ ਤੇਰੇ ਅੱਗੇ, ਜੇ ਦੁੱਖ ਨੇ ਤਾਂ ਹਿੰਮਤ ਬਖਸ਼ੀਂ, ਜੇ ਸੁੱਖ ਨੇ ਤਾਂ ਨਿਮਰਤਾ ਬਖਸ਼ੀਂ। ਇੱਕ ਚੰਗੇ ਬੰਦੇ ਦੀ ਗਲਤੀ ਕੀ ਹੁੰਦੀ ਹੈ? ਕਿਉਂਕਿ ਉਹ ਰਿਸ਼ਤੇ ਦਿਲ ਤੋਂ ਨਿਭਾਉਂਦਾ ਹੈ। ਉਹ ਰਿਸ਼ਤਾ ਨਿਭਾਉਣ ਲਈ ਹਰ ਤਰੀਕੇ ਨਾਲ ਝੁਕ ਜਾਂਦਾ ਏ, ਪਰ ਦੂਜਾ ਉਸ ਦਾ ਫਾਇਦਾ ਉਠਾਉਂਦੇ ਹਨ। ਇਹ ਹੀ ਅੱਜ ਦੀ ਸੱਚਾਈ ਹੈ।